ਸਭਨਾ ਸ੍ਰੀ ਵਾਹਿਗੁਰੂ ਸਾਬ ਜੀ ਤਰਾਸਰੀ ਮਹੱਲਾ ਪਹਿਲਾ ਯਾ ਇਕੋਂ ਕਾਰ ਸਤਗੁਰ ਪ੍ਰਸਾਦ ਗੁਰ ਸਾਗਰ ਰਤਨੀ ਪਰ ਪੂਰੇ ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ ਹਰਦਸ ਚੋਗ ਚੁਗੈ ਸਭ ਪਾਵੇਂ ਸਰਵਤ ਮੈਂ ਹੰਸ ਕਾਨੁ ਭਗਤ ਪਾਵੇ ਘੁਰ ਸਾਗਰ ਰਤਨੀ ਭਰ ਪੂਰੇ ਅਮ੍ਰਿਤ ਸੰਤ ਜੁਗੈ ਨਹੀਂ ਦੂਰੇ ਹਰ ਰਸ ਚੋਗ ਜੁਗੈ ਪ੍ਰਭ ਪਾਵੇ ਸਰਵ ਮੇਂ ਹੰਸਨ ਪਤ ਪਾਵੇ ਕਿਆ ਬਗ ਬਪੜਾ ਛਪੜੀ ਨਾਏ ਕੀਚੜ ਡੂਬੈ ਮੈਦ ਨਾ ਜਾਏ ਰਹਾ ਰਖ ਚਰਨ ਤਰੇ ਵਿਚਾਰੀ ਧੁਮਦਾ ਛੋੜ ਪਰਮ ਅੰਕਾਰੀ ਮੁਕਤ ਪਦਾਰਥ ਹਰ ਸਚਾਂਖੇ ਆਵਣ ਜਾਣ ਰਹੇ ਗੁਰ ਲੋਕੇ ਸਰਬਲ ਹੰਸਾਲਾ ਫੁਰਨਾ ਚਾਏ ਪ੍ਰੇਮੁ ਭਗਤ ਕਰ ਸਹਿਜ ਸਮਾਏ ਸਰਬਰ ਮੈਂ ਹੰਸ ਹੰਸ ਮੈਂ ਸਾਗਰ ਅਕਤਖਾ ਗੁਰਬਚਨੀ ਆਧਰ ਸੁਨੋ ਮੰਤਰ ਇਕ ਜੋਗੀ ਬੈਸੇ ਨਾਨਕ ਬੋਲ ਕਾਹੋ ਕੋ ਕੈਸੇ ਰਹਿ ਬਹਣਾ ਜੋਗ ਰਹਿ ਲੁਨਾਈ ਸੁਰਨਾ ਰੰਨਾ ਤੇ ਸੱਚੇ ਸੰਨਾਈ ਆਨੰਦ ਮੂਰ ਅਨਤ ਨਾਰੀ ਵਰੁਖ ਭਗਤ ਸਹਿਬੀਚਾਰੀ ਭਗਤੋ ਚਲ ਅਨੇਕ ਜਤਨ ਕਰ ਕਾਲ ਸੰਤਾਏ ਮਰਨ ਲਿਖਾਏ ਮੰਡਲ ਮੈਂ ਆਏ ਜਨਮ ਪਦਾਰਥ ਦੁਬਦਾਂ ਕੋ ਵੈ ਆਪਨਾ ਚੀ ਨਸ ਪ੍ਰਾਪਤਮ ਧਰਮ ਕਰੀ ਤਰਟੇਗ ਜਤ ਸਭ ਸੰਜਮ ਹਿਦੈ ਸਮਾਏ ਥਬੇ ਪਦ ਕਾ ਜੇ ਮਨਪਤੀ ਆਏ ਸਾਚੇ ਨਿਰਮਲ ਮੈਲ ਨਾ ਲਾਗੇ ਗੁਰ ਕੈ ਸਬਦ ਪਰਮ ਪਉ ਪਾਗੇ ਸੂਰਤ ਪੂਰਤ ਆਗਰ ਤੂਪ पांच साज स्वरूप साजे निर्बल मैल नागे गुर कहे शब्द परम पाव भागै सूरत पूरत आहु रूप नारिक जाखे साजे स्वरूप Vai no de calçado, vai no de química tem.